ਰੈਡੀ। ਮੇਜਰ ਦੇ ਭਤੀਜੇ ਦੇ ਵਿਆਹ ਦੀ ਤਿਆਰੀ ਚੱਲ ਰਹੀ ਸੀ ਅਤੇ ਮੇਜਰ ਪਰਿਵਾਰ ਸਮੇਤ ਆਇਆ ਹੋਇਆ ਸੀ ਡੰਡੀ। ਇੰਨੇ ਨੂੰ ਮੇਜਰ ਦੇ ਫ਼ੋਨ ਦੀ ਘੰਟੀ ਵੱਜੀ। ਫ਼ੋਨ ਉਸ ਦੇ ਬਾਹਰ ਵਾਲੇ ਮੁੰਡੇ ਦਾ ਸੀ, ਜੋ 6 ਸਾਲ ਪਹਿਲਾਂ ਕੈਨੇਡਾ ਗਿਆ ਸੀ ਡੰਡੀ। ਮੇਜਰ ਨੇ ਫ਼ੋਨ ਸਪੀਕਰ ਉੱਤੇ ਹੀ ਚੱਕ ਲਿਆ ਅਤੇ ਅੱਗੋਂ ਉਸ ਦਾ ਮੁੰਡਾ ਬਿੰਦਰ ਬੋਲਿਆ, "ਸਤਿ ਸ੍ਰੀ ਅਕਾਲ ਬਾਪੂ ਜੀ, ਮੈਂ ਸੋਚਦਾਂ ਇਸ ਵਾਰ ਮੈਂ ਪੰਜਾਬ ਆਵਾਂ, ਨਾਲੇ ਚਾਚੇ ਦੇ ਮੁੰਡੇ ਦਾ ਵਿਆਹ ਦੇਖ ਲਵਾਂਗਾ ਅਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਮਿਲ ਲਵਾਂਗਾ ਡੰਡੀ। ਲੈ ਪੁੱਤ, ਤੂੰ ਕਿਹੜੀ ਗੱਲ ਕਰ ਦਿੱਤੀ, ਤੂੰ ਭਾਵੇਂ ਕੱਲ੍ਹ ਨੂੰ ਆ ਜਾ, ਨਾਲੇ ਹਾਂ, ਜਦੋਂ ਆਉਣਾ ਹੀ ਹੈ ਤਾਂ 35 ਲੱਖ ਮੇਰੇ ਅਕਾਊਂਟ ਵਿੱਚ ਪਾ ਦੇਈਂ, ਮੈਂ ਇੱਕ ਜਗ੍ਹਾ ਦੇਖੀ ਹੈ ਜੋ ਭਾਅ ਸਿਰ ਮਿਲ ਰਹੀ ਹੈ ਡੰਡੀ। ਅੱਗਿਓਂ ਤੇਰਾ ਵਿਆਹ ਵੀ ਕਰਨਾ ਏ ਡੰਡੀ। ਅਜੇ ਮੇਜਰ ਨੇ ਇੰਨਾ ਹੀ ਕਿਹਾ ਸੀ ਕਿ ਨਾਲ ਹੀ ਉਸ ਦੇ ਵੱਡੇ ਮੁੰਡੇ ਤੇਜੇ ਨੇ ਫ਼ੋਨ ਫੜ ਲਿਆ ਅਤੇ ਕਹਿਣ ਲੱਗਾ, "ਦੇਖ ਵੀਰਾ, ਜੇ ਤੂੰ ਆਉਣਾ ਹੈ ਤਾਂ 15 ਲੱਖ ਮੇਰੇ ਅਕਾਊਂਟ ਵਿੱਚ ਵੀ ਪਾ ਦੇ, ਮੈਂ ਤੇਰੇ ਲਈ ਵੱਡੀ ਗੱਡੀ ਫੋਰਚੂਨਰ ਬੁੱਕ ਕਰਵਾ ਦੇਵਾਂਗਾ, ਨਾਲੇ ਆਪਣੇ ਇਲਾਕੇ ਵਿੱਚ ਪੂਰੀ ਤੂਤੀ ਬੋਲਦੀ ਹੈ ਡੰਡੀ। ਪਤਾ ਵੀ ਤਾਂ ਲੱਗੇ ਕਿ ਹਵੇਲੀ ਵਾਲਿਆਂ ਦਾ ਮੁੰਡਾ ਬਾਹਰੋਂ ਆਇਆ ਹੈ ਡੰਡੀ। ਨਾਲੇ ਹਾਂ ਸੱਚ, ਮੇਰੇ ਲਈ ਵਧੀਆ ਕੰਪਨੀ ਦੇ ਬਰਾਂਡਿਡ ਕੱਪੜੇ ਅਤੇ ਦਰਜਨ ਰੈਡੀ ਘੜੀਆਂ ਜੋ ਵਧੀਆ ਬਰਾਂਡ ਦੀਆਂ ਹੋਣ ਨੋਟ ਕਰ ਲਵੀਂ ਡੰਡੀ। ਜਿਹੜੀਆਂ ਕਿਸੇ ਕੋਲ ਨਾ ਹੋਣ ਅਤੇ ਤੇਰੀ ਭਾਬੀ ਦਾ ਆਈਫੋਨ ਵੀ ਟੁੱਟ ਗਿਆ ਹੈ। ਉਹ ਵੀ ਆਉਂਦਾ ਹੋਇਆ ਨਵੇਂ ਮਾਡਲ ਦਾ ਲੈ ਆਵੀਂ। ਤੇਜੇ ਦੀ ਗੱਲ ਅਜੇ ਹੋ ਹੀ ਰਹੀ ਸੀ ਕਿ ਉਸ ਦੀ ਵੱਡੀ ਭੈਣ ਰਾਣੀ ਨੇ ਉਸ ਕੋਲੋਂ ਫੋਨ ਫੜ ਲਿਆ। "ਦੇਖ ਵੀਰਾ, ਪਿਛਲੀ ਵਾਰ ਤੂੰ 10,000 ਰੁਪਈਆ ਰੱਖੜੀ ਉੱਤੇ ਪਾ ਕੇ ਸਾਰ ਦਿੱਤਾ ਸੀ, ਪਰ ਇਸ ਵਾਰ ਏਦਾਂ ਨਹੀਂ ਚੱਲਣਾ। ਮੈਂ ਆਂਢ-ਗੁਆਂਢ ਵਿੱਚ ਪੂਰਾ ਰੋਹਬ ਬਣਾਇਆ ਹੋਇਆ ਹੈ ਕਿ ਮੇਰਾ ਵੀਰਾ ਬਾਹਰਲੇ ਦੇਸ਼ ਪੱਕਾ ਹੈ। ਇਸ ਵਾਰ 51,000 ਦਾ ਸ਼ਗਨ ਦੇ ਕੇ ਜਾਈਂ। ਨਾਲੇ ਹਾਂ, ਇਸ ਵਾਰ ਆਉਂਦਾ ਹੋਇਆ ਆਪਣੇ ਜੀਜੇ ਲਈ ਇੱਕ ਵਧੀਆ ਟੈਬ ਆਈਫੋਨ ਦਾ ਲੈ ਕੇ ਆਈਂ, ਕਿਉਂਕਿ ਕੰਪਨੀ ਵਿੱਚ ਕੰਪਿਊਟਰ ਚਲਾਉਂਦੇ-ਚਲਾਉਂਦੇ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਤੇਰੇ ਭਾਣਜੇ ਦੇ ਬੂਟ, ਚਾਕਲੇਟ ਅਤੇ ਟੌਫੀਆਂ ਵਗੈਰਾ ਵੀ ਲੈ ਆਵੀਂ।" ਅਜੇ ਬਿੰਦਰ ਸੋਚ ਹੀ ਰਿਹਾ ਸੀ ਕਿ ਇੰਨੇ ਨੂੰ ਬਿੰਦਰ ਦੇ ਚਾਚੇ ਦਾ ਮੁੰਡਾ ਤੇਜਾ ਵੀ ਆ ਗਿਆ, ਜਿਸ ਦਾ ਵਿਆਹ ਹੋਣਾ ਸੀ। ਉਸ ਨੇ ਫੋਨ ਫੜ ਕੇ ਪੈਂਦੀ ਸੱਟੇ ਹੀ ਕਹਿ ਦਿੱਤਾ, "ਆਉਂਦਾ ਹੋਇਆ ਮੇਰੇ ਵਾਸਤੇ ਵਧੀਆ ਬਰਾਂਡ ਦੀ ਦਾਰੂ, ਪਰਫਿਊਮ ਵਗੈਰਾ ਲੈ ਕੇ ਆਵੀਂ।" ਇੰਨਾ ਕਹਿ ਕੇ ਤੇਜੇ ਨੇ ਫੋਨ ਕੱਟ ਦਿੱਤਾ। ਬਿੰਦਰ ਵਿਚਾਰਾ ਸੋਚ ਰਿਹਾ ਸੀ ਕਿ ਉਸ ਨਾਲ ਬਣੀ ਕੀ। ਉਸ ਨੂੰ ਕਿੰਨੀਆਂ ਸ਼ਿਫਟਾਂ।